ਜੀ ਉਹਦਾ ਅ, ਸੀਵਰ ਵਾਲਾ ਜਿਹੜਾ ਪਚਾਸੀ ਕਰੋ- ਲੱਖ ਰੁਪਏ ਦਾ ਇੱਕ ਟੈਂਡਰ ਲਵਾਇਆ ਜਿਹੜਾ ਬਾਹਰਲਾ।
ਕਿੰਨੇ ਲੱਖ?
ਸਰ, ਗੱਲ ਇਹ ਹੈ ਵੀ ਉੱਥੇ ਕੁਛ ਨਹੀਂ ਹੋਣ ਵਾਲਾ, ਕੱਲੀ ਸੋਟੀ ਵੱਜਣ ਵਾਲੀ ਹੈ, ਪਿੰਡ ਬੰਦ ਹੈ, ਪਿੰਡ ਬੰਦ ਹੈ।
ਉਹ ਮੇਰੀ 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 ਗੱਲ ਤਾਂ ਸੁਣਨਾ, ਸੋਟੀ ਕੌਣ ਮਰੂ?
ਕੋਈ ਨਹੀਂ ਸੁਣਦਾ।
ਸੋਟੀ ਵਾਲਾ ਵੀ ਹੱਥ ਨੇ ਰੋਟੀ ਪਾਲੂ, ਤਨਖਾਹ ਪਾਲੂ, ਕੁਛ ਤਾਂ ਦਿਓ ਉਹਨੂੰ।
ਜੀ, ਉਹ ਤਾਂ ਜਦੋਂ ਮਿਲਦੀ ਪਈ ਹੈ ਉਹਨਾਂ ਨੂੰ ਜੀ।
ਨਹੀਂ ਮਿਲਦੀ ਪਈ, ਰੁਕੀਆਂ ਪਈਆਂ।
ਸਾਨੂੰ ਵੀ ਕੋਈ ਪੈਸੇ ਮੁੜੇ ਐ ਸਾਡੀ ਨਾ ਮੀਟਿੰਗ ਹੋਣ ਕਰਕੇ ਜਾਂ ਡਿਵੈਲਪਮੈਂਟ ਲਈ ਕੰਮ ਕੋਈ ਰੁਕਿਆ ਹੈ?
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਜਵਾਬ ਦਿੰਦਾ।
ਬਸ।
ਜਿਹੜਾ ਕੂੜ ਪ੍ਰਚਾਰ ਹੈ ਇਹ ਬਾਬਾ ਜੀ, ਉਹਦਾ ਜ਼ਿਆਦਾ ਚਿਰ ਪੈਰ ਨਹੀਂ। ਕੋਈ ਝੂਠ ਕਹੀ ਜਾਂਦਾ ਹੈ, ਪ੍ਰਚਾਰ ਅ, ਕਰੀ ਜਾਂਦਾ ਹੈ। ਮੈਂ ਪ੍ਰੈਸ ਦੇ ਮੀਡੀਆ ਮੀਡੀਆ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ, ਵੈਸੇ ਤਾਂ ਇਕੱਤੀ ਵਾਰਡ ਹੈ, ਇਕੱਤੀ ਵਾਰਡਾਂ ਤੇ ਦੋ ਦੋ ਕਾਪੀਆਂ ਮੇਰੇ ਕੋਲੋਂ ਲੈ ਜਾਓ ਇਸ ਮਤੇ ਦੀਆਂ। ਜੇ ਇਹਦੇ 'ਚ ਵਿਕਾਸ ਦਾ ਕੋਈ ਕੰਮ ਪਾਇਆ ਗਿਆ ਹੋਵੇ ਤਾਂ ਅਸੀਂ ਸ਼ਹਿਰ ਦੇ ਦੇਣਦਾਰ ਹੋਵਾਂਗੇ। ਜਿਹੜੀ ਪਰਸੋਂ ਮੀਟਿੰਗ ਰੱਖੀ ਗਈ ਸੀ, ਇਕੱਤੀ ਵਾਰਡਾਂ ਦੇ ਕੋਈ ਦੋ ਦੋ ਕਾਪੀਆਂ, ਮੇਰੇ ਕੋਲੇ ਸੌ ਕਾਪੀ ਹੈ। ਮੈਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਦੇ ਵਿੱਚ ਇੱਕ ਘੰਟਾ ਇਹ ਕਾਪੀਆਂ ਲੈ ਕੇ ਬੈਠੂੰਗਾ, ਕੋਈ ਕ- ਵਾਰਡ ਵਾਲਾ ਆ ਕੇ ਜਾ ਸਕਦਾ ਹੈ। ਜੇ ਉਹਦੇ 'ਚ ਕੋਈ ਮਤਾ ਪਾਇਆ ਗਿਆ ਹੋਵੇ ਉਹ ਜਾਂ ਜਿਹਦੇ 'ਚ ਸ਼ਹਿਰ ਦਾ ਵਿਕਾਸ ਹੁੰਦਾ ਹੋਵੇ, ਸ਼ਹਿਰ ਦੇ ਸੀਵਰ ਦੀ ਗੱਲ ਕੀਤੀ ਜਾਏ ਤੇ ਅਸੀਂ ਦੇਣਦਾਰ ਹਾਂ। ਪਰ ਅਸੀਂ ਅਗਲੀ ਮੀਟਿੰਗ ਦੇ ਵਿੱਚ ਜ਼ਰੂਰ ਕਵਾਂਗੇ ਕਿ ਸ਼ਹਿਰ ਦੇ ਵਸ- ਅਹ ਜਿਹੜੇ ਕੰਮ ਹੈ ਉਹ ਪਾਏ ਜਾਣ ਸੀਵਰ ਦੇ ਸਾਰੇ ਐਮਸੀਆਂ ਦੇ, ਜਿਹੜੇ ਇੱਥੇ ਨਹੀਂ ਆਏ ਉਹਨਾਂ ਦੇ ਵੀ, ਜਿਹੜੇ ਨਹੀਂ ਚਾਹੁੰਦੇ ਸੀਵਰ ਨੂੰ ਉਹਨਾਂ ਦੇ ਵੀ। ਜਿਹੜਾ ਪੈਸੇ ਵਾਪਸ ਗਏ ਪ੍ਰਧਾਨ ਜੀ, ਉਹਦੀ ਮੈਂ ਗੱਲ ਦੱਸ ਦਿਆਂ। ਕੱਲ ਮੈਨੂੰ ਕੋਈ ਬੰਦਾ ਕਹਿੰਦਾ ਸੀ, ਮੈਨੂੰ ਕਿਸੇ ਐਮਸੀ ਨੇ ਆਖਿਆ ਕਿ ਸਾਡੀ ਪੰਜ ਸੌ ਰੁਪਿਆ ਮੀਟਿੰਗ ਦਾ ਗਾਲਤਾ ਜੀ, ਉਹ ਜ਼ਰੂਰ ਵਾਪਸ ਜਾ ਵੜਿਆ। ਪਰ ਮੈਂ ਇੱਕ ਗੱਲ ਕਹਾਂ, ਧੰਨ ਉਹ ਹੈ ਲੋਕ ਜਿਹੜੇ ਇਹ ਕਹਿੰਦੇ ਆ, ਧੰਨ ਲਈ ਕੁਰਬਾਨੀ ਹੈ ਸ਼ਹਿਰ ਲਈ, ਪੰਜ ਸੌ ਰੁਪਏ ਦੀ ਮੀਟਿੰਗ ਪਿੱਛੇ ਉਹ ਕਹਿੰਦੇ ਜੀ ਸਾਡਾ ਪੈਸੇ ਵਾਪਸ ਚਲੇ ਗਏ। ਮੈਂ ਹੁਣ ਉਸ ਐਮਸੀ ਨੂੰ ਦੱਸ ਦਿਆਂ ਕਿ ਅੱਜ ਜਿਹੜੀ ਮ- ਵਿਧਾਨ ਸਭਾ ਦੇ ਵਿੱਚ ਮੇਰੀ ਮੀਟਿੰਗ ਰਿਕਾਰਡ ਕਰਕੇ ਬਾਰਾਂ ਹਜ਼ਾਰ ਰੁਪਇਆ ਮਿਲਣਾ ਸੀ, ਪਰ ਜੇ ਮੈਂ ਬਾਰਾਂ ਹਜ਼ਾਰ ਪਿੱਛੇ ਇਸ ਮੁਕਤਸਰ ਨੂੰ ਛੱਡ ਕੇ ਉੱਥੇ ਜਾਊਂਗਾ ਤਾਂ ਮੇਰੇ ਫਿੱਟ ਲਾਹਨਤ ਮੇਰੀ। ਮੀਡੀਆ ਦੇ ਰਾਹੀਂ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੀ ਪਰਸੋਂ ਵਾਲੀ ਮੀਟਿੰਗ ਸੀ, ਉਹਦੇ ਮਤੇ ਦੀ ਸੌ ਕਾਪੀ ਮੇਰੇ ਕੋਲੇ ਹੈਗੀ ਹੈ। ਇੱਕ ਵਾਰਡ ਦੇ ਦੋ ਮੈਂਬਰ ਦੋ ਕਾਪੀਆਂ ਜਦੋਂ ਮਰਜ਼ੀ ਜਾ ਸਕਦੇ ਆ, ਉਹ ਆਪਦੇ ਮਹੱਲੇ ਦੇ ਵਿੱਚ ਵਿਖਾ ਸਕਦੇ ਆ ਕਿ ਇਹਦੇ ਵਿੱਚ ਕੋਈ ਵਿਕਾਸ ਦੀ ਗੱਲ ਸੀਗੀ, ਵਿਕਾਸ ਬਾਰੇ ਕੋਈ ਲਫ਼ਜ਼ ਵਰਤਿਆ ਗਿਆ ਸੀ ਜਾਂ ਸਿਰਫ ਆਪਦੀਆਂ ਆਪਦੀਆਂ ਕੁਰਸੀਆਂ ਬਚਾਉਣ ਦੀ ਮੀਟਿੰਗ ਸੀ ਜਾਂ ਆਪਦੀਆਂ। ਇਸ ਕਰਕੇ ਇੰਨਾ ਹੀ ਕਹਿੰਦਾ ਆ ਅ, ਮੈਂ ਜਿਹੜੀ ਬਾਬਾ ਜੀ ਪੈਸੇ ਪੂਸੇ ਕੋਈ ਨਹੀਂ ਵਾਪਸ ਗਏ। ਪੈਸੇ ਤਾਂ ਵਾਪਸ ਤਾਂ ਗਏ ਆ ਜੇ ਤੇਈ ਕਰੋੜ ਰੁਪਈਆ ਜਿਹੜਾ ਇਕੱਤੀ ਮਾਰਚ ਤੋਂ ਪਹਿਲਾਂ ਸੀਵਰ ਤੇ ਲੱਗਿਆ ਹੁੰਦਾ ਤੇ ਉਹਨੇ ਸਵਾਇਆ ਹੋ ਕੇ ਦੁਬਾਰਾ ਆਉਣਾ ਸੀ।
ਉੱਤੋਂ ਸਰਕਾਰ ਨੇ ਪੜਿਆ ਵੀ ਮੁਕਤਸਰ ਮਿਊਨਿਸਪਲ ਕਮੇਟੀ ਕੋਲੇ ਤਾਂ ਤੇਈ ਕਰੋੜ ਰੁਪਈਆ ਪਿਆ, ਉਹਨਾਂ ਨੇ ਲਿਸਟ ਪਾਸੇ ਰੱਖਤੀ, ਇੱਥੇ ਲੋੜ ਨਹੀਂ।
ਹਾਂ, ਅਮੀਰ ਬੰਦੇ ਆ।
ਬਾਕੀ ਪੈਸੇ ਰਿਟਰਨ ਹੁੰਦੇ, ਜ਼ਬਾਨੀ ਕਲਾਮੀ ਨਹੀਂ ਹੁੰਦਾ ਕੁਝ।
ਆਹੋ, ਅਮੀਰ ਬੰਦੇ ਐਮਐਲਏ ਸਾਹਿਬ।
ਸਾਹਿਬ ਕੋਲੇ।
ਮਕਸਦ ਇਹ ਹੈ ਕਿ ਅਸੀਂ ਪਰਸੋਂ ਇੱਥੇ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਤਕਰੀਬਨ ਇਕੱਤੀ ਦੇ ਇਕੱਤੀ ਜਿਹੜੇ ਮੈਂਬਰ ਸਾਹਿਬਾਨ ਹਾਜ਼ਰ ਸੀਗੇ ਔਰ ਉਸ ਮੀਟਿੰਗ ਦਾ ਜਿਹੜਾ ਏਜੰਡਾ ਸੀਗਾ, ਉਹ ਸ਼ਾਇਦ ਮੇਰੇ ਹੱਥ 'ਚ ਹੀ ਆ ਸੀ। ਪਹਿਲੀ ਗੱਲ ਤੇ ਇਹ ਜਿਹੜਾ ਏਜੰਡਾ ਸੀਗਾ, ਇਸ ਏਜੰਡੇ ਦੇ ਵਿੱਚ ਅਸੀਂ ਇਹਨੂੰ ਤਾਂ ਮੀਟਿੰਗ ਨੂੰ ਅੱਗੇ ਪਾਇਆ ਸੀ ਕਿ ਇਹਦੇ ਵਿੱਚ ਨਾ ਤਾਂ ਕੋਈ ਸੀਵਰ ਦਾ ਮਤਾ ਸੀ ਤੇ ਨਾ ਕਿਸੇ ਹੋਰ ਵਿਕਾਸ ਦੀ ਗੱਲ ਦਾ ਮਤਾ ਸੀ। ਸਿਰਫ ਸਰਕਾਰੀ ਜਿਹੜੀ ਮਸ਼ੀਨਰੀ ਖਰੀਦਣ ਬਾਰੇ ਜਾਂ ਸਾਡੇ ਜਿਹੜੇ ਭਰਾ ਉਹਨਾਂ ਨੂੰ ਜਿਹੜਾ ਸਫਾਈ ਸੇਵਕਾਂ ਦੀ ਭਰਤੀ ਬਾਰੇ, ਜਿਹੜਾ ਟੈਂਪਰੇਰੀ ਭਰਤੀ ਹੋਣੀ ਹੈ, ਬੰਦੇ ਰੱਖੇ ਜਾਣੇ, ਉਹਦੇ ਬਾਰੇ ਸੀਗਾ। ਤੇ ਅਗਲੇ ਕੱਲ੍ਹ ਜਾਂ ਪਰਸੋਂ, ਵੈਸੇ ਤਾਂ ਜੋ ਮੇਰੀ ਨੌਲੇਜ ਦੇ ਮੁਤਾਬਕ ਜਿਹੜੇ ਸ਼ਹਿਰ ਦੇ ਹਾਲਾਤ, ਜਿਹੜਾ ਸ਼ਹਿਰ ਨਰਕ ਦਾ ਰੂਪ ਧਾਰ ਚੁੱਕਿਆ ਹੈ, ਮਿਊਨਿਸਪਲ ਕਮੇਟੀ ਕਦੋਂ ਵੀ ਆਪਾਤਕਾਲੀਨ ਬੈਠਕ ਸੱਦ ਸਕਦੀ ਹੈ ਤੇ ਕਦੋਂ ਵੀ ਫੈਸਲਾ ਲੈ ਸਕਦੀ ਹੈ, ਭਾਵੇਂ ਉਹ ਸ਼ਨੀਚਰਵਾਰ ਹੋਵੇ, ਭਾਵੇਂ ਦੀ ਐਤਵਾਰ ਹੋਵੇ, ਕਿਉਂਕਿ ਜਿਸ ਹਾਲਾਤ ਦੇ ਵਿੱਚ ਸ਼ਹਿਰ ਗੁਜ਼ਰ ਰਿਹਾ, ਉਹਦੇ ਤਹਿਤ ਕੋਈ ਆਪਣੇ ਦੇ ਕਾਨੂੰਨ ਲਾਗੂ ਨਹੀਂ ਹੁੰਦਾ ਕਿ ਆਪਾਂ ਕਮੇਟੀ ਦੀ ਮੀਟਿੰਗ ਜਿਹੜੀ ਆਫਿਸ ਟਾਈਮ ਦੇ ਵਿੱਚ ਸੱਦੀ ਕਿ ਬਾਹਰ ਸੱਦੀ, ਇਹਦੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ। ਮੈਂ ਪ੍ਰਧਾਨ ਜੀ ਨੂੰ ਇੱਥੇ ਅੱਜ ਦੁਬਾਰਾ ਬੇਨਤੀ ਕਰਨ ਲਈ ਆਈ ਸੀ। ਚਲੋ ਅੱਜ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਹੈ ਤਾਂ ਜੇ ਜਾਂ ਉਹ ਕਿਸੇ ਦਾ ਹੋਰ ਨੂੰ ਮੌਕਾ ਦੇ ਸਕਦੇ ਆ ਕਿ ਪ੍ਰਧਾਨ ਮੀਟਿੰਗ ਦੀ ਪ੍ਰਧਾਨਗੀ ਕਰਨੀ ਹੈ, ਪ੍ਰਧਾਨ ਤਾਂ ਉਹਨਾਂ ਨੇ ਹੀ ਰਹਿਣਾ, ਕਿਸੇ ਤੋਂ ਹੋਰ ਮੀਟਿੰਗ ਦੀ ਪ੍ਰਧਾਨਗੀ ਕਰਾ ਕੇ ਐਮ ਸੀ ਸਾਹਿਬਾਨ ਦੇ ਜਿਹੜੇ ਸੀਵਰ ਦੇ ਮਸਲੇ ਹੈ, ਜਿਹਦੇ ਤੇ ਰੋਜ਼ ਸ਼ਹਿਰ ਦੇ ਵਿੱਚ ਵੀਡੀਓ ਪੈਂਦੀਆਂ, ਰੋਜ਼ ਸ਼ਹਿਰ ਦੇ ਵਿੱਚ ਆਖਿਆ ਜਾਂਦਾ ਹੈ ਕਿ ਇਹ ਕੰਮ ਨਹੀਂ ਹੋ ਰਹੇ। ਮੈਂ ਅੱਜ ਇਸ ਲਈ ਹਾਜ਼ਰ ਹੋਇਆ ਕਿਉਂਕਿ ਮੈਂ ਅੱਜ ਇੱਥੇ ਦੱਸ ਦਿਆਂ ਕਿ ਅੱਜ ਸਾਡੀਆਂ ਦੋ ਮੀਟਿੰਗਾਂ, ਇੱਕ ਇੱਕ ਮੁਕਤਸਰ ਜਿਹੜਾ ਡੀਸੀ ਆਫਿਸ ਦੇ ਵਿੱਚ ਜਿਹੜੇ ਇੱਥੋਂ ਦੇ ਇੰਚਾਰਜ ਮੰਤਰੀ ਸਾਹਿਬ ਅਮਨ ਅਰੋੜਾ ਜੀ, ਉਹਨਾਂ ਨੇ ਮੀਟਿੰਗ ਕਰਨੀ ਹੈ। ਦੂਜੀ ਮੇਰੀ ਆਪਦੀ ਮੀਟਿੰਗ ਸਵੇਰ ਦਸ ਵਜੇ ਵਿਧਾਨ ਸਭਾ ਦੀ ਕਮੇਟੀ ਦੀ ਸੀਗੀ, ਮੈਂ ਉਹ ਵੀ ਛੱਡ ਕੇ ਆਇਆ ਕਿ ਸ਼ਹਿਰ ਵਾਸੀ ਇਹ ਨਾ ਸਮਝਣ ਕਿ ਐਮਐਲਏ ਦੀ ਕਾਰਗੁਜ਼ਾਰੀ ਕਰਕੇ ਇਹ ਨਹੀਂ ਹੋ ਰਿਹਾ। ਮੈਂ ਤਾਂ ਇਹ ਦੱਸਣ ਲਈ ਪਹੁੰਚਿਆ ਕਿ ਅਸੀਂ ਪਰਸੋਂ ਵਾਅਦਾ ਕੀਤਾ ਸੀ, ਸਾਨੂੰ ਅੱਜ ਉਹ ਵਾਅਦਾ ਨਿਭਾਉਣਾ ਚਾਹੀਦਾ ਸੀ ਤੇ ਅੱਜ ਸਾਡੇ ਉਹ ਮਤੇ ਪੈ ਕੇ ਅੱਜ ਉਹ ਸਾਰੀਆਂ ਮੰਗਾਂ ਰੱਖ ਕੇ ਜਿਹੜਾ ਭਾਵਾਂ ਦੀ ਇੱਥੇ ਸਾਡੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਬੈਠੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਆਪਦੇ ਆਪਦੇ ਮਹੱਲਿਆਂ ਦੀ ਹਾਲਤ ਨੂੰ ਵੇਖਦੇ ਹੋਏ ਇੱਥੇ ਪਹੁੰਚੇ ਹੋਏ। ਮੈਂ ਉਹਨਾਂ ਦਾ ਵੀ ਧੰਨਵਾਦ ਕਰੂੰਗਾ ਸ਼ਹਿਰ ਵਾਸੀਆਂ ਵੱਲੋਂ ਜਿਹੜੇ ਇਸ ਮੀਟਿੰਗ ਨੂੰ ਅਣਗੌਲਿਆ ਕਰਕੇ ਇਹ ਕਹਿੰਦੇ ਕਿ ਸੀਵਰ ਲਈ ਤੇ ਇੱਥੇ ਥਾਂ ਹੀ ਕੋਈ ਨਹੀਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਸੀਵਰ ਦੀ ਹਾਲਾਤ ਨੂੰ ਵੇਖਦੇ ਹੋਏ ਮੁਕਤਸਰ ਦੀ ਮਿਊਨਿਸਪਲ ਕਮੇਟੀ ਕੋਲੇ ਕੀ ਉਸ ਦੱਸਿਆ ਕਿੰਨੇ ਪੈਸੇ ਪਏ ਜਿਹੜੇ ਸੀਵਰ ਤੇ ਲਾ ਸਕਦੇ?
ਈਓ ਸਾਹਿਬ ਕੋਲੇ ਬੈਠੇ ਆ, ਮੁਕਤਸਰ ਮਿਊਨਿਸਪਲ ਕਮੇਟੀ ਕੋਲੇ ਤੇਈ ਕਰੋੜ ਰੁਪਈਆ ਜਿਹੜਾ ਮੇਰੀ ਨੌਲੇਜ ਦੇ ਵਿੱਚ ਹੈ ਉਹ ਪਿਆ, ਟੋਟਲ ਪਿਆ, ਜਿਹਦੇ ਚੋਂ ਸੱਠ ਪਰਸੈਂਟ ਹਿੱਸਾ ਸੀਵਰ ਤੇ ਵਾਟਰ ਸਪਲਾਈ ਤੇ ਲੱਗਣਾ ਹੁੰਦਾ ਤੇ ਦਸ ਕਰੋੜ ਦੇ ਕਰੀਬ ਰੁਪਈਏ ਦੇ ਜਿਹੜੇ ਬਿੱਲ ਪਾਸ ਕਰਕੇ ਮੁਕਤਸਰ ਦੇ ਸੀਵਰ ਦੀ ਹਾਲਤ ਸੁਧਾਰੀ ਜਾ ਸਕਦੀ ਹੈ। ਪੈਸੇ ਕਿਤੋਂ ਆਉਣੇ ਨਹੀਂ। ਕਈ ਐਮਸੀਆਂ ਨੂੰ ਵੇ ਵਹਿਮ ਹੈ ਕਿ ਮੇਰੀ ਜੇਬ ਚੋਂ ਆਏ ਪੈਸੇ ਹੈ। ਇਹ ਪੈਸੇ ਪੰਜਾਬ ਸਰਕਾਰ ਦੇ ਹੈ ਤੇ ਪੰਜਾਬ ਸਰਕਾਰ ਨੇ ਮੁਕਤਸਰ ਦੇ ਸੀਵਰ ਲਈ ਦਿੱਤੇ ਹੈ। ਲੋਕਾਂ ਨੇ ਟੈਕਸ ਭਰ ਕੇ ਪੰਜਾਬ ਸਰਕਾਰ ਨੂੰ ਦਿੱਤੇ ਹੋਏ। ਕੋਈ ਇਹ ਕਿਸੇ ਦੇ ਆਪਦੀ ਜੇਬ ਦੇ ਪੈਸੇ ਨਹੀਂ ਕਿ ਉਹ ਸੀਵਰ ਤੇ ਨਹੀਂ ਲੱਗਣੇ। ਪਰਸੋਂ ਚੌਥੇ ਕੋਈ ਐਮਸੀ ਸਾਹਿਬਾਨ ਇਹ ਕਹਿ ਰਹੇ ਸੀ ਕਿ ਅਸੀਂ ਦੋ ਵਾਰੀ ਸੀਵਰ ਵਾਲਿਆਂ ਨੂੰ ਪੈਸੇ ਕੀ ਦੇ ਤੇ ਉਹ ਸਮਝਣ ਲੱਗ ਗਏ ਕਿ ਸੀਵਰ ਨੂੰ ਦੇਣਾ ਜ਼ਿੰਮੇਵਾਰੀ ਹੈ ਸਾਡੀ। ਮੈਂ ਉਹਨਾਂ ਐਮਸੀ ਸਾਹਿਬਾਨ ਨੂੰ ਵੀ ਇੱਥੇ ਦੱਸਣਾ ਚਾਹੂੰਗਾ ਕਿ ਸੀਵਰ ਨੂੰ ਤੁਸੀਂ ਆਪਦੀ ਜੇਬ ਚੋਂ ਪੈਸੇ ਨਹੀਂ ਦੇ ਰਹੇ। ਸੀਵਰ ਨੂੰ ਜਿਹੜੇ ਲੋਕ ਟੈਕਸ ਭਰਦੇ ਆ, ਜਿਹੜੇ ਪੰਜਾਬ ਸਰਕਾਰ ਨੂੰ ਦਿੰਦੇ, ਪੰਜਾਬ ਸਰਕਾਰ ਦੇ ਥਰੂ ਇੱਥੇ ਕਮੇਟੀ ਚ ਆਉਂਦੇ, ਕਮੇਟੀ ਟੈਕਸ ਲੈਂਦੀ ਆ, ਉਹ ਪੈਸੇ ਆ ਤੇ ਉਹਨਾਂ ਚੋਂ ਸੱਠ ਪਰਸੈਂਟ ਪੈਸੇ, ਚਲੋ ਉਹ ਤਾਂ ਮੈਂ ਇਹ ਗੱਲ ਤਾਂ ਜਿਸ ਬੰਦੇ ਨੂੰ ਇਹ ਨੌਲੇਜ ਹੀ ਨਹੀਂ ਵੀ ਕਮੇਟੀ ਨੇ ਸੀਵਰ ਤੇ ਪੈਸੇ ਲੈਣੇ, ਉਹਦੇ ਨਾਲ ਤਾਂ ਜਦਾਈ ਕੀ ਕਰ ਸਕਦੀ ਹਾਂ। ਕਮੇਟੀ ਨੇ ਦਸ ਕਰੋੜ ਰੁਪਈਆ ਕਮੇਟੀ ਲਾ ਸਕਦੀ ਹੈ ਅੱਜ ਸੀਵਰ ਤੇ। ਪਰ ਮੈਂ ਕੋਈ ਇੱਥੇ ਸਿਆਸੀ ਕਾਰਗੁਜ਼ਾਰੀ ਕਰਨ ਨਹੀਂ ਆਇਆ। ਮੇਰੇ ਨਾਲ ਇੱਥੇ ਅਕਾਲੀ ਦਲ ਦੇ ਐਮਸੀ ਵੀ ਬੈਠੇ ਆ, ਮੇਰੇ ਨਾਲ ਇੱਥੇ ਕਾਂਗਰਸ ਦੇ ਐਮਸੀ ਵੀ ਬੈਠੇ ਆ। ਉਹ ਕਿਉਂ ਬੈਠੇ ਆ ਕਿ ਹਾਊਸ ਨੇ ਮਗਰਲੇ ਛੇ ਮਹੀਨਿਆਂ ਤੋਂ ਜਾਂ ਸਾਲ ਤੋਂ ਇੱਕ ਵੀ ਰੁਪਈਆ ਜਿਹੜਾ ਸੀਵਰ ਦੇ ਸੁਧਾਰ ਲਈ ਲਿਆ। ਪਹਿਲੀ ਵਾਰੀ ਹੋਇਆ ਕਿ ਬਰਸਾਤ ਦੇ ਮੌਸਮ ਦੇ ਵਿੱਚ ਬਰਸਾਤ ਦੇ ਮੌਸਮ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਮੀਟਿੰਗ ਨਹੀਂ ਹੋਈ। ਅੱਜ ਜਿਹੜਾ ਮੇਰੇ ਖਿਆਲ ਜਿਹੜੀਆਂ ਕਮੇਟੀਆਂ ਦੀ ਬਰਸਾਤ ਲਈ ਮੀਟਿੰਗ ਹੁੰਦੀ ਹੈ, ਸਾਡੇ ਵਿੱਚ ਸਾਡੇ ਸਾਬਕਾ ਪ੍ਰਧਾਨ ਬਾਬਾ ਜੀ ਬੈਠੇ ਆ, ਜਦੋਂ ਇਹ ਵੀ ਪ੍ਰਧਾਨ ਰਹੇ ਆ। ਅੱਜ ਤੋਂ ਇੱਕ ਮਹੀਨਾ ਪਹਿਲਾਂ ਕਦੇ ਭਾਗਸਰ ਜਿਹੜਾ ਨਾਲਾ ਹੈ ਉਹਦੀ ਸਫਾਈ ਦਾ ਇੱਥੇ ਬਹਿ ਕੇ ਫੈਸਲਾ ਹੋਇਆ ਕਰਦਾ ਸੀ ਕਿ ਇਹ ਸਫਾਈ ਇਸ ਦਿਨ ਹੋ ਜੂਗੀ। ਅੱਜ ਤੋਂ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਸੀਵਰ ਦਾ ਫੈਸਲਾ ਹੋਇਆ ਕਰਦਾ ਸੀ ਕਿ ਇਹ ਸਫਾਈ ਇਸ ਕਿਸਮ ਦੀ ਹੋਊਗੀ। ਇਹ ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦਾ ਕਿ ਕਿਸ ਕਿਸਮ ਦੀ ਰਾਜਨੀਤੀ ਹੈ, ਕੀ ਸੋਚਦੇ ਹੈ। ਮੈਂ ਇਹਨਾਂ ਨੂੰ ਅੱਗੇ ਵੀ ਦੱਸਿਆ ਸੀ ਕਿ ਤੁਸੀਂ ਜੇ ਇਕੱਲੇ ਐਮਐਲਏ ਨੂੰ ਬਦਨਾਮ ਕਰਨ ਲਈ ਇਹ ਕਰ ਰਹੇ ਹੋ, ਤੁਸੀਂ ਮੈਨੂੰ ਬਦਨਾਮ ਕਰ ਲਓ, ਮੇਰੀ ਸੜਕ ਤੇ ਰਾਹ ਰੋਕ ਲਓ, ਪਰ ਲੋਕਾਂ ਨੂੰ ਨਰਕ ਨਾ ਭੋਗਣ ਦਿਓ। ਲੋਕਾਂ ਦਾ ਜਿਹੜਾ ਪਾਣੀ ਹੈ ਸੀਵਰ ਦਾ ਪਾਣੀ ਨਾ ਰੋਕੋ। ਮੈਨੂੰ ਨਹੀਂ ਰੋਕਦੇ ਤੁਸੀਂ। ਉਹ ਐਮਸੀ ਸਾਹਿਬਾਨ ਜਿਹੜੇ ਆ ਸਾਡੇ ਪਵਨ ਜੀ ਬੈਠੇ ਆ, ਇਹ ਪਰਸੋਂ ਧਰਨੇ ਦੇ ਵਿੱਚ ਗਏ ਸੀ ਚੱਪਲਾਂ ਲੈ ਕੇ ਕਿ ਮੈਂ ਚੱਪਲਾਂ ਪਾ ਕੇ ਨੰਗੇ ਮੈਂ ਬੂਟ ਨਹੀਂ ਪਾ ਸਕਿਆ। ਇਹੋ ਜਿਹਾ ਐਮਸੀਆਂ ਨਾਲ ਜਿਹੜਾ ਖਿਲਵਾੜ ਹੋ ਰਿਹਾ। ਇਸ ਕਰਕੇ ਮੈਂ ਸਾਰੇ ਹੀ ਹਾਊਸ ਦੇ ਸਤਿਕਾਰਯੋਗ ਮੈਂਬਰਾਂ ਨੂੰ ਜਿਹੜੇ ਇੱਥੇ ਨਹੀਂ ਪਹੁੰਚੇ, ਸਤਿਕਾਰਯੋਗ ਸਾਡੇ ਸਤਿਕਾਰ ਦੇ ਯੋਗ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ, ਸਾਥੋਂ ਇੱਕ ਦੋ ਦਿਨ ਦਾ ਸਮਾਂ ਹੋਰ ਲੈ ਲਓ। ਮੈਂ ਇਸ ਗੱਲ ਦੀ ਗਰੰਟੀ ਲੈਣਾ ਕਿ ਤੇਈ ਦੇ ਤੇਈ ਐਮਸੀ ਜਿਹੜੇ ਮਤੇ ਦੇਣਗੇ, ਇਕੱਤੀ ਦੇ ਇਕੱਤੀ ਜਿਹੜੇ ਮਤੇ ਦੇਣਗੇ, ਉਹ ਇੱਥੇ ਮੈਂ ਐਸ ਡੀ ਓ ਜਿਹੜਾ ਪਬਲਿਕ ਹੈਲਥ ਹੈ, ਉਹ ਇੱਥੇ ਬੈਠੇ ਹੋਣਗੇ, ਦੋ ਦਿਨਾਂ ਦਾ ਟਾਈਮ ਲੈ ਲੈਣ, ਆਪਦੇ ਕਰਾ ਕੇ ਉਹਨਾਂ ਦੇ ਐਸਟੀਮੇਟ ਪਾਸ ਕਰਾਉਣ ਤੇ ਉਹਨਾਂ ਨੂੰ ਜਿਹੜੀ ਮੀਟਿੰਗ ਦੇ ਵਿੱਚ ਪਾਇਆ ਜਾ ਸਕੇ। ਜਿਹੜਾ ਦਸ ਕਰੋੜ ਰੁਪਈਆ ਜਿਹੜਾ ਸ਼ਹਿਰ ਦਾ ਪਿਆ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਬਾਹਰਲੀਆਂ ਕਮੇਟੀਆਂ ਵਾਲੇ ਸਰਕਾਰ ਤੋਂ ਪੈਸੇ ਮੰਗ ਕੇ ਵੀ ਸੁਧਾਰ ਕਰੀ ਜਾਂਦੇ ਹੈ। ਇੱਥੇ ਪੈਸੇ ਪਏ ਹੋਣ ਦੇ ਬਾਵਜੂਦ ਜੇ ਇਹ ਪੈਸੇ ਪਹਿਲਾਂ ਲੱਗੇ ਹੁੰਦੇ ਤਾਂ ਅੱਜ ਤੇਈ ਕਰੋੜ ਦੀ ਬਜਾਏ ਤੀਹ ਕਰੋੜ ਰੁਪਈਆ ਹੋਰ ਆ ਜਾਣਾ ਸੀ, ਕਿਉਂਕਿ ਇਕੱਤੀ ਮਾਰਚ ਤੱਕ ਜੇ ਪੈਸੇ ਨਹੀਂ ਲੱਗਦੇ, ਇਹ ਤਾਂ ਪਤਾ ਨਹੀਂ ਕਦੋਂ ਦੇ ਪਏ ਆ। ਮੈਂ ਨਾ ਬੋਲੂੰਗਾ, ਜਿੰਨੇ ਐਮਸੀ ਸਾਹਿਬਾਨ ਬੈਠੇ ਆ, ਅਸੀਂ ਅਗਲੀ ਮੀਟਿੰਗ ਦੇ ਵਿੱਚ ਕੱਲ੍ਹ ਨੂੰ ਰੱਖ ਲੈਣ, ਪਰਸੋਂ ਰੱਖ ਲੈਣ, ਰਾਤ ਨੂੰ ਰੱਖ ਲੈਣ, ਅਸੀਂ ਰਾਤ ਨੂੰ ਹਾਜ਼ਰ ਹੋਵਾਂਗੇ। ਸਭ ਤੋਂ ਪਹਿਲਾਂ ਮਤਾ ਸਾਡੇ ਭਰਾਵਾਂ ਦਾ ਹੋਊਗਾ, ਜਿਹਦੇ 'ਚ ਇੱਕ ਸੌ ਵੀਹ ਦੇ ਕਰੀਬ ਜਾਂ ਜਿੰਨੀ ਵੀ ਲੋੜ ਹੈ,
ਡੇਢ ਸੌ ਜੀ, ਡੇਢ ਸੌ, ਡੇਢ ਸੌ ਰੱਖਾਂਗੇ ਜੀ।
ਡੇਢ ਸੌ ਹੀ।
ਡੇਢ ਸੌ ਦੇ ਕਰੀਬ ਜਿਹੜੇ ਸਫਾਈ ਕਰਮਚਾਰੀ ਭਰਤੀ ਕਰਨੇ। ਅਬੋਹਰ ਰੋਡ ਦੀਆਂ ਗਲੀ ਨੰਬਰ ਤਿੰਨ ਚਾਰ, ਰੇਨੂ ਪੈਲੇਸ ਦੀਆਂ ਗਲੀਆਂ, ਗਾਂਧੀ ਨਗਰ ਬਸਤੀ, ਬਰਸਾਤੀ ਨਾਲੇ ਦੀ ਸਫਾਈ, ਅੰਬੇਦਕਰ ਕਲੋਨੀ, ਗੋਨਿਆਣਾ ਰੋਡ, ਬੂੜਾ ਗੁੱਜਰ ਰੋਡ ਦੀਆਂ ਗਲੀਆਂ, ਹਰਗੋਬਿੰਦ ਨਗਰ ਦੀਆਂ ਗਲੀਆਂ, ਮੌੜ ਰੋਡ ਦੀਆਂ ਗਲੀਆਂ, ਕੋਟਲੀ ਰੋਡ ਦੀਆਂ ਗਲੀਆਂ, ਅੰਬੇਦਕਰ ਨਗਰ, ਥਾਂਦੇਵਾਲਾ ਰੋਡ ਦੀਆਂ ਗਲੀਆਂ, ਗੁਰਦਿੱਤ ਬਸਤੀ, ਚੱਕ ਰਾਮ ਨਗਰ, ਜਿਹੜਾ ਵੀ ਕੋਈ ਐਮਸੀ ਭਰਾ ਦੇ ਹੋਰ ਮਹੱਲੇ ਇਕੱਤੀ ਦੇ ਇਕੱਤੀ। ਇਹ ਮਤੇ ਦਾ ਮੈਂ ਤਾਂ ਦੱਸਿਆ ਕਿ ਇਹ ਉਹ ਪ੍ਰਭਾਵਿਤ ਏਰੀਆ ਹੈ ਜਿੱਥੇ ਲੋਕਾਂ ਨੂੰ ਚੱਪਲਾਂ ਲਾਹ ਕੇ ਜਾਣਾ ਪੈਂਦਾ।
ਐਮਐਲਏ ਸਾਹਿਬ, ਮਾਡਲ ਟਾਊਨ,
ਭਾਗਸਰ ਰੋਡ ਲਿਖੀਏ, Bhagsar road, model town, ਇਹ ਉਹ ਪ੍ਰਭਾਵਿਤ ਮਤੇ ਹੈ।
ਮਾਡਲ ਟਾਊਨ ਜੀ।
ਇਹਦੇ ਵਿੱਚ ਜੇ ਕਿਸੇ ਐਮਸੀ ਸਾਹਿਬਾਨ ਦਾ ਹੋਰ ਪ੍ਰਭਾਵਿਤ ਮਤਾ ਰਹਿੰਦਾ, ਉਹ ਦੇਣ ਦਾ ਹੱਕਦਾਰ ਹੋਊਗਾ। ਅਸੀਂ ਅੱਜ ਇੱਥੇ ਲਿਸਟ ਬਣਾ ਕੇ ਆਪਦੇ ਕਰੀਓ ਸਾਰੇ ਰੱਖ ਜਾਂਗੇ। ਮੈਂ ਪ੍ਰਧਾਨ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸ਼ਹਿਰ ਦੇ ਲੋਕ ਜਿੰਨਾ ਕੁਝ ਬਰਦਾਸ਼ਤ ਕਰ ਚੁੱਕੇ ਸੀ, ਕਰਨਾ ਸੀ ਕਰ ਲਿਆ, ਪਰ ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਇਹ ਹਾਊਸ ਦੀ ਪਾਵਰ ਉਹਨਾਂ ਕੋਲੇ ਹੈ, ਮੀਟਿੰਗ ਉਹਨਾਂ ਨੇ ਸੱਦਣੀ ਹੈ, ਮੀਟਿੰਗ ਉਹਨਾਂ ਨੇ ਪਾਸ ਕਰਾਉਣੀ ਹੈ। ਜਿੱਥੇ ਚਾਰ ਕਰੋੜ ਦੀ ਮੰਗ ਦੀ ਲੋੜ ਆ, ਉੱਥੇ ਅੱਠ ਕਰੋੜ ਦੇ ਬਜਟ ਪਾਸ ਕਰੋ ਤੇ ਸ਼ਹਿਰ ਦੇ ਸੀਵਰ ਨੂੰ ਪਾਸ ਕਰੋ। ਕਿਤੋਂ ਪੈਸਾ ਲਿਆਉਣ ਦੀ ਲੋੜ ਨਹੀਂ। ਜੇ ਦਸ ਕਰੋੜ ਤੋਂ ਉੱਤੇ ਰੁਪਈਏ ਦੀ ਲੋੜ ਪੈਗੀ, ਮੈਂ ਅਗਲੇ ਦਿਨ ਮੁੱਖ ਮੰਤਰੀ ਸਾਹਿਬ ਤੋਂ ਬਾਰਾਂ ਕਰੋੜ ਕਢਾ ਦੂੰਗਾ ਜੀ। ਪਰ ਨਾਲ ਹੀ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਸੀਵਰ ਨੂੰ ਪਹਿਲ ਦੇ ਆਧਾਰ ਤੇ ਕਾਇਮ ਕੀਤਾ ਜਾਵੇ। ਸੀਵਰ ਦੇ ਸਿਸਟਮ ਨੂੰ ਜਿਹੜੀਆਂ ਜਿਵੇਂ ਆਪਣੀ ਉਹ ਬਾਈਪਾਸ ਦੇ ਨਾਲ ਕਿਹੜੀ ਕਿਰਤ ਕਿਰਤ ਨਗਰ ਆ, ਕਿਰਤ ਨਗਰ ਦਾ ਜਿਹੜਾ ਸੀਵਰ ਹੈ ਉਹ ਬੰਦ ਹੈ, ਉੱਥੇ ਹੈ ਨਹੀਂ। ਉਹਨੂੰ ਵੀ ਦੋ ਕਰੋੜ ਦੀ ਲਾਗਤ ਨਾਲ ਭਾਵੇਂ ਦੀ ਮਲੋਟ ਰੋਡ ਤੇ ਜੋੜਿਆ ਜਾਵੇ, ਭਾਵੇਂ ਦੀ ਉਹਨੂੰ ਗੋਨਿਆਣਾ ਰੋਡ ਤੇ ਜੋੜਿਆ ਜਾਵੇ ਤੇ ਗੋਨਿਆਣਾ ਰੋਡ ਤੇ ਸੀਵਰ ਨੂੰ ਸਹੀ। ਇੰਨੇ ਪੈਸੇ ਹੋਣ ਦੇ ਬਾਵਜੂਦ ਜੇ ਮਿਊਨਿਸਪਲ ਕਮੇਟੀ ਮੀਟਿੰਗ ਨਹੀਂ ਰੱਖਦੀ ਤਾਂ ਸ਼ਰਮ ਵਾਲੀ ਗੱਲ ਹੈ। ਜੇ ਮਿਊਨਿਸਪਲ ਕਮੇਟੀ ਐਮਸੀਆਂ ਦੇ ਕਹਿਣ ਤੇ ਇਹ ਮਤੇ ਪਾਸ ਨਹੀਂ ਕਰਦੀ ਤਾਂ ਸ਼ਰਮ ਵਾਲੀ ਗੱਲ ਹੈ। ਮੈਂ ਅੱਜ ਉਹਨਾਂ ਭਰਾਵਾਂ ਨੂੰ ਹਿੰਮਤ ਤੇ ਹੌਸਲਾ ਬਖਸ਼ਦਾ ਜਿਹੜੇ ਅੱਜ ਇਸ ਹੌਸਲੇ ਨਾਲ ਆਏ ਆ ਕਿ ਅਸੀਂ ਇਹ ਮਤੇ ਪਾਸ ਕਰਾ ਕੇ ਸਾਹ ਲਵਾਂਗੇ। ਮੈਂ ਪ੍ਰਧਾਨ ਜੀ ਨੂੰ ਦੁਬਾਰਾ ਫੇਰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਅਸੀਂ ਕੋਈ ਧਮਕੀ ਨਹੀਂ ਦਿੰਦੇ, ਪਰ ਜੇ ਇਹ ਮਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਜਿਹੜੇ ਸੀਵਰ ਬੋਲੇ ਗਏ ਆ, ਇਹਨਾਂ ਲਾਈਨਾਂ ਦੇ ਮਤੇ ਨਾ ਪਾਸ ਹੋਏ ਤਾਂ ਪ੍ਰਧਾਨ ਜੀ ਇਹ ਸਾਰੇ ਐਮਸੀ ਸਾਹਿਬਾਨ ਸਹਿਮਤ ਹੋਣ ਤਾਂ ਆਪਾਂ ਸ਼ਹਿਰ ਵਾਸੀਆਂ ਨੂੰ ਲੈ ਕੇ ਮਿਊਨਿਸਪਲ ਕਮੇਟੀ ਦੇ ਅੱਗੇ ਧਰਨਾ ਦੇਵਾਂਗੇ। ਕਈ ਬੰਦੇ ਕਹਿੰਦੇ ਸਰਕਾਰਾਂ ਧਰਨਾ ਹੀ ਹੈ, ਆਮ ਲੋਕਾਂ ਨੂੰ ਇਹ ਪਤਾ ਨਹੀਂ ਕਿ ਇੱਥੇ ਜਿਹੜੇ ਪੈਸੇ ਆ ਉਹ ਸਿਰਫ ਪ੍ਰਧਾਨ ਦੀ ਮਰਜ਼ੀ ਨਾਲ ਲੱਗਣੇ ਆ ਤੇ ਪ੍ਰਧਾਨ ਦੀ ਸਹਿਮਤੀ ਨਾਲ ਲੱਗਦੇ ਆ, ਐਮਸੀਆਂ ਦੇ ਦਸਤਖਤਾਂ ਨਾਲ ਲੱਗੇ ਆ। ਪਰ ਮੈਂ ਹੈਰਾਨ ਹਾਂ, ਕਿੰਨੇ ਐਮਸੀ ਹਾਜ਼ਰ ਆ ਜੀ? ਸਤਾਰਾਂ ਐਮਸੀ ਜਾਂ ਐਮਸੀਆਂ ਦੇ ਪਰਿਵਾਰ, ਸਤਾਰਾਂ ਜਾਂ ਅਠਾਰਾਂ ਐਮਸੀ ਇੱਥੇ ਹਾਜ਼ਰ ਹੈ ਤੇ ਮਤਾ ਗਿਆਰਾਂ ਐਮਸੀਆਂ ਨਾਲ ਪਾਸ ਹੋਣਾ ਜਿਹੜਾ ਸ਼ਹਿਰ ਬਚ ਸਕਦਾ। ਤੇ ਪ੍ਰਧਾਨ ਜੀ ਹਾਜ਼ਰ ਨਹੀਂ। ਚਲੋ ਮੈਂ ਇਹ ਨਹੀਂ ਕਹਿ ਸਕਦਾ, ਜਦੋਂ ਉਹਨਾਂ ਨੇ ਮੈਸੇਜ ਇਹ ਲਾਤਾ ਕਿ ਮੇਰੀ ਵਾਈਫ ਬਿਮਾਰ ਹੈ, ਤੇ ਪਰ ਜੇ ਇਹ ਮਤਾ ਪਾਸ ਹੁੰਦਾ ਤੇ ਸ਼ਹਿਰ ਜਿਹੜਾ ਨਰਕ ਤੋਂ ਬਚਦਾ। ਪਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਸ਼ਹਿਰ ਹੈ ਜਿਹਨੇ ਤੁਹਾਡੇ ਪਰਿਵਾਰ ਨੂੰ ਵਾਰ-ਵਾਰ ਐਮਸੀ ਬਣਾਇਆ ਤੇ ਤੁਸੀਂ ਇਹਨੂੰ ਨਰਕ 'ਚ ਨਾ ਝੋਕੋ। ਇਸ ਕਰਕੇ ਭਾਵੇਂ ਦੀ ਰਾਤ ਨੂੰ ਜੇ ਹਸਪਤਾਲ 'ਚੋਂ ਛੁੱਟੀ ਮਿਲ ਜੇ, ਸਾਨੂੰ ਰਾਤ ਨੂੰ ਸੱਦੋਗੇ, ਅਸੀਂ ਰਾਤ ਨੂੰ ਹਾਜ਼ਰ ਹੋਵਾਂਗੇ। ਮੈਂ ਉੱਦਾਂ ਵੀ ਇਹ ਗੱਲ ਆਖ ਕੇ ਗਿਆ ਸੀ ਕਿ ਮੈਂ ਮੁਕਤਸਰ ਦੇ ਸੀਵਰ ਲਈ ਮੀਟਿੰਗ ਪਾਸ ਕਰਾਉਣ ਲਈ ਭਾਵੇਂ ਦੀ ਮੈਨੂੰ ਵਿਧਾਨ ਸਭਾ ਦੇ ਵਿੱਚ ਮੀਟਿੰਗ ਆ ਜੇ ਮੈਂ ਉਹ ਛੱਡਣ ਨੂੰ ਤਿਆਰ ਹਾਂ, ਮੈਨੂੰ ਕੋਈ ਹੋਰ ਕੰਮ ਪੈ ਜੇ ਮੈਂ ਉਹ ਛੱਡਣ ਨੂੰ ਤਿਆਰ ਹਾਂ। ਮੈਂ ਮੁਕਤਸਰ ਦੇ ਸੀਵਰ ਲਈ ਇੱਥੇ ਹਰ ਵੇਲੇ ਹਾਜ਼ਰ ਹਾਂ। ਜਿੰਨੇ ਐਮਸੀ ਸਾਹਿਬਾਨ ਆਏ ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ। ਮੈਂ ਸਾਰੇ ਐਮਸੀ ਸਾਹਿਬਾਨ ਨੂੰ ਜੇ ਕਿਸੇ ਨੇ ਆਪਦੀ ਕੋਈ ਗੱਲ ਰੱਖਣੀ ਹੈ ਤਾਂ ਉਹ ਰੱਖਣਗੇ।
ਐਮਐਲਏ ਸਾਹਿਬ,
ਐਮਐਲਏ ਸਾਹਿਬ, ਇੱਕ ਹੋਰ ਬੇਨਤੀ ਆ, ਤੁਸੀਂ ਸਾਡੇ ਐਮਐਲਏ ਹੋ, ਅਸੀਂ ਤੁਹਾਨੂੰ ਕਹਿਣਾ ਜੀ, ਕੋਟਰੀ ਰੋਡ, ਟਿੱਬੀ ਸਾਹਿਬ ਰੋਡ, ਇੱਥੇ ਚਿੱਟੇ ਦਾ ਬਹੁਤ ਚੱਲੀ ਜਾਂਦਾ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ, ਰੋਜ਼ ਕੋਈ ਪੰਜ ਹਜ਼ਾਰ ਖੋਹ ਕੇ ਲੈ ਜਾਂਦਾ, ਕੋਈ ਕਿਰਪਾਨ ਮਾਰਦਾ, ਕੋਈ ਕੁਛ ਕਰਦਾ ਜੀ।
ਮੈਂ ਮੈਂ ਇੱਕ ਇਹ ਇਹ ਮੈਂ ਮੈਂ ਤੁਹਾਨੂੰ ਦੱਸ ਮੈਂ ਮੈਂ ਤੁਹਾਡੇ ਮੈਂ ਤੁਹਾਡੇ ਗੱਲ ਦਾ ਜਵਾਬ ਦਿੰਦਾ।
ਇਹ ਸਾਡਾ ਮਸਲਾ ਹੱਲ ਕਰਾਇਆ ਜਾਵੇ, ਇਹ ਗਲੀਆਂ ਨਾਲੀਆਂ ਦਾ ਸੂਤ ਹੋ ਜਾਣਗੀਆਂ ਜੀ। ਹਾਂਜੀ,
ਮੈਂ ਗਲੀਆਂ ਨਾਲੀਆਂ ਨੂੰ ਵੀ ਨਹੀਂ ਛੱਡ ਸਕਦਾ। ਜਿਹੜੇ ਚਿੱਟੇ ਵਾਲੇ ਆ, ਤੁਸੀਂ ਕੱਲ ਨੂੰ ਮੇਰੇ ਕੋਲੇ ਆ ਜਾਏ ਲਿਸਟ ਲੈ ਕੇ, ਮੈਂ ਤੁਹਾਡੇ ਨਾਲ ਐਮਸੀ ਐਸਐਸਪੀ ਕੋਲੇ ਚੱਲੂਗਾ, ਕਿਉਂਕਿ ਆਪਾਂ ਇਹ ਮੇਰੇ ਲਈ ਗਲੀਆਂ ਨਾਲੀਆਂ ਵੀ ਓਨੀਆਂ ਜ਼ਰੂਰੀ ਹੈ, ਇਹ ਚਿੱਟਾ ਵੀ ਓਨਾ ਜ਼ਰੂਰੀ ਹੈ।
ਠੀਕ ਹੈ ਜੀ, ਠੀਕ ਹੈ ਸਰ। ਬਹੁਤ ਕੀ ਵਾਲਾ
ਮੈਂ ਤੁਹਾਡੇ ਨਾਲ, ਤੁਸੀਂ ਆਪਦਾ ਡੈਪੂਟੇਸ਼ਨ ਲੈ ਕੇ ਪੰਜ ਸੱਤ ਬੰਦੇ, ਮੈਂ ਇੱਥੇ ਖੜ ਕੇ ਇੱਕ ਗੱਲ ਦੀ ਗਰੰਟੀ ਦੇਣੀ ਚਾਹੁੰਦਾ ਕਿ ਦੋ ਸਾਲ ਹੋ ਗਏ ਮੈਨੂੰ ਐਮਸੀ ਬਣਿਆ, ਐਮਐਲਏ ਬਣਿਆ, ਦੋ ਸਾਲਾਂ ਦੇ ਵਿੱਚ ਕਿਸੇ ਥਾਣੇ, ਕਿਸੇ ਕਚਹਿਰੀ, ਕਿਸੇ ਦੇ ਵਿੱਚ ਚਿੱਟੇ ਵਾਲੇ ਲਈ ਮੇਰਾ ਫੋਨ ਗਿਆ ਹੋਵੇ, ਮੈਂ ਦੇਣਦਾਰ ਹਾਂ।
ਨਹੀਂ ਗਿਆ।
ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ ਵੀ ਆਪਦੀ ਇਹ ਗਰੰਟੀ ਦਿਓ ਕਿ ਅਸੀਂ ਚਿੱਟੇ ਵਾਲਿਆਂ ਦੇ ਨਾਲ ਨਹੀਂ ਜਾਵਾਂਗੇ।
ਜਾਂਦੇ ਹੀ ਨਹੀਂ ਅਸੀਂ, ਅਸੀਂ ਵੀ ਨਹੀਂ ਜਾਂਦੇ।
ਲਾ ਦਿਓ ਤੇ ਉਹਨੂੰ ਸਫਾਈ ਜ਼ਰੂਰ ਜੀ ਹੋਵੇ। ਇਹ ਇਹ ਬਹੁਤ ਵੱਡੀ ਸਮੱਸਿਆ ਹੈ, ਥਾਂ ਥਾਂ ਤੇ ਢੇਰ ਲੱਗੇ ਪਏ ਹੈ, ਬੁਰਾ ਹਾਲ ਬੈਂਕੇ ਦਿਹਾੜੇ ਹੈ। ਤੇ ਅਸੀਂ ਤਾਂ ਇਹੀ ਕਹਿੰਦੇ ਆ, ਈਓ ਸਾਹਿਬ ਬੈਠੇ ਆ, ਤੁਸੀਂ ਬੈਠੇ ਹੋ, ਅਸੀਂ ਤੁਹਾਡੇ ਨਾਲ ਬੈਠੇ ਹਾਂ। ਜੇ ਸਾਡੀ ਲੋੜ ਆ, ਸਾਡੇ ਤੋਂ ਤਾਂ ਖਾਲੀ ਕਾਗਜ਼ਾਂ ਤੇ ਦਸਤਖਤ ਕਰਾ ਲਓ ਜਿੱਥੇ ਸ਼ਹਿਰ ਦੀ ਸਮੱਸਿਆ। ਬੱਸ ਸਟੈਂਡ ਦਾ ਵੀ ਬਹੁਤ ਬੁਰਾ ਹਾਲ ਹੈ। ਮੇਰੇ ਸਾਥੀ ਕਹਿੰਦੇ ਕਿਹੜੀ ਗੱਲ ਕਵਾਂ, ਕਿੱਥੇ ਹੈਗੀ ਹੈ ਜਿੱਥੇ ਠੀਕ ਹੈ, ਕਿਹਦਾ ਕਿਹਦਾ ਨਾਂ ਲਈਏ, ਸਾਰੇ ਹਾਲ ਹੀ ਮੰਦਾ ਹੈ। ਇਹ ਉਦਮ ਤੁਸੀਂ ਕੀਤਾ ਹੈ, ਇਹਨੂੰ ਸਿਰੇ ਲਾਓ ਤੇ ਫਿਰ ਉਹ ਤੋਂ ਬਾਅਦ ਦੂਜੀ ਗੱਲਾਂ ਕਵਾਂਗੇ।
ਬਾਰਿਸ਼ ਵਾਲੀ ਜਾਲੀਆਂ ਸਾਫ਼ ਹੋਣਗੀਆਂ।
ਹਾਂ
ਬਰਸਾਤੀ
ਉਹ ਤਾਂ ਉਹਨਾਂ ਨਾਲ, ਉਹ ਡੇਢ ਸੌ ਬੰਦੇ ਹੋਣਗੇ, ਉਹਨਾਂ ਨਾਲ ਹੀ ਹੋਣੀ ਆ।
ਹਾਂ, ਠੀਕ ਹੈ ਮਾਸ਼ਾ।
ਇਹਨਾਂ ਇਹਨਾਂ ਤੋਂ ਲੈ ਲਿਆ ਕਰਾਂਗੇ ਬੰਦੇ।
ਤੋਂ ਲੈ ਕੇ ਬਾਰਾਂ ਨੰਬਰ ਤੱਕ ਆ ਜੀ। ਸੀਵਰੇਜ ਮਹਿਕਮੇ ਵਾਲੇ ਕਹਿੰਦੇ ਵੀ ਅਸੀਂ ਨਹੀਂ ਸਾਫ਼ ਕਰ ਸਕਦੇ। ਉਹਦੀ ਕੀ ਕਿਰਪਾ ਕਰਕੇ ਤੁਸੀਂ ਉਹ ਸਫਾਈ ਕਰਵਾ ਦਿਓ, ਉਹ ਜ਼ਰੂਰੀ ਹੈ ਜੀ ਕਿਉਂਕਿ ਉਹ
ਨਹੀਂ, ਉਹ ਅਹ, ਜਦੋਂ ਸਾਡੇ ਕੋਲ ਕੋਈ ਸਮੱਸਿਆ ਆਉਂਦੀ ਹੈ, ਅਸੀਂ ਕਰਵਾ ਦਿੰਦੇ ਹੁੰਦੇ ਹਾਂ। ਜੇ ਹੁਣ ਅੱਜ ਫਿਰ ਧਿਆਨ ਚ ਆਇਆ, ਕਰਵਾ ਦਿੰਦੇ ਹਾਂ।
ਉਹ ਜਲਦੀ ਕਰਾ ਦਿਓ ਕਿਉਂਕਿ ਬਰਸਾਤੀ ਨਾਲਾ ਜਲਦੀ ਸਾਫ਼ ਹੋ ਜਾਏ।
ਇਹ ਇੱਕ ਦੋ ਦਿਨਾਂ ਦੇ ਵਿੱਚ ਹੀ ਕਰਵਾ ਦਿੰਦੇ ਹਾਂ।
ਪਿਛਲਾ ਪਿਛਲਾ ਪਾਸਾ ਅਸੀਂ ਕਰਾਤਾ ਜੀ ਪੈਸੇ ਲਾ ਕੇ ਕੋਲੋਂ ਸਾਰੇ ਨੇ। ਜਿਹੜਾ ਅੰਕਲ ਮੇਰ ਸਿੰਘ ਦੇ ਘਰ ਕੋਲੋਂ ਨਾ ਜੀ ਖੁੱਲਾ ਨਾਲਾ, ਜਿੱਥੇ ਉੱਤੇ ਪੱਥਰ ਹੀ ਰੱਖਿਆ ਹੋਇਆ, ਉਹ ਸਾਫ਼ ਕਰਾਉਣ ਵਾਲਾ।
ਕਰਵਾ ਦਿਆਂਗੇ।
ਇੱਕ ਬੇਨਤੀ ਹੈ, ਇਹ ਹਰੇਕ ਸਾਲ ਮੁੱਦੇ 'ਚ ਹੀ ਪਾ ਦਿਆ ਕਰੋ।
ਇੱਕ ਵਾਰੀ ਇੱਕ ਵਾਰੀ ਸਾਰਾ ਹੀ ਸਾਰਾ ਹੀ ਸਾਫ਼ ਹੋ ਜੇ ਜੀ, ਕੀ ਹਰਜ ਹੈ?
ਵੀਹ ਕੀ ਹੈ।
ਸਾਰਾ ਸਾਫ਼ ਹੋ।
ਮਤੇ ਪਾਉਣ ਲਈ ਗੱਲ ਕਹੀ ਹੋਵੇ ਔਰ ਉਹਦੇ ਵਿੱਚ ਪ੍ਰਧਾਨ ਸਾਹਿਬ ਨਾ ਸਹਿਮਤ ਹੋਣ, ਤਾਂ ਆਪਾਂ ਸਾਰਿਆਂ ਨੂੰ ਵਾਕਈ ਇੱਥੇ ਖੁੱਲ੍ਹ ਕੇ ਫਿਰ ਸਾਥ ਦੇਣਾ ਪਊਗਾ ਵੀ ਜਦੋਂ ਆਪਾਂ ਨਹੀਂ ਪਿੱਛੇ ਹਟਦੇ, ਦੋ ਤਿਹਾਈ ਤੋਂ ਵੱਧ ਇਕੱਤੀ ਐਮ ਸੀ ਆ, ਉੱਨੀ ਵੀਹ ਤਾਂ ਮੌਕੇ ਤੇ ਸਹਿਮਤ ਹੋਣ, ਫਿਰ ਵੀ ਮੀਟਿੰਗ ਨਾ ਸਫਲ ਹੋਵੇ। ਇੱਥੋਂ ਕਲੀਅਰ ਹੁੰਦਾ ਵੀ ਅੱਜ ਤੱਕ ਸਿਰਫ ਬਦਨਾਮ ਕੀਤਾ ਗਿਆ ਸੀ, ਮਾਹੌਲ ਬਣਾਇਆ ਗਿਆ ਸੀਗਾ ਵੀ ਇਹਨਾਂ ਦੇ ਸਰਕਾਰ ਚੱਲੂਗਾ। ਇੰਨੇ ਖੁੱਲ੍ਹ ਕੇ ਆ ਕੇ ਵਿੱਚ ਬੈਠੇ ਆ, ਆਪਾਂ ਇਸ ਗੱਲ ਨਾਲ ਸਹਿਮਤੀ ਦਿੰਦੇ ਆ ਵੀ ਜੇ ਹਜੇ ਵੀ ਪ੍ਰਧਾਨ ਨਹੀਂ ਹੋਊਗਾ, ਜੋ ਸਾਨੂੰ ਤੁਹਾਡੇ ਵੱਲੋਂ ਹੁਕਮ ਹੋਊਗਾ ਉਵੇਂ ਕਰਨ ਨੂੰ ਤਿਆਰ ਹਾਂ। ਬਸ ਸ਼ਹਿਰ ਦਾ ਨਰਕ ਇਸ ਤਰ੍ਹਾਂ ਨਿਕਲਣਾ ਜਿਵੇਂ ਤੁਸੀਂ ਹੁਣ ਖੁੱਲ੍ਹ ਕੇ ਅੱਗੇ ਆਏ ਹੋ।
ਇੱਕ ਅਸੀਂ ਹੋਰ ਧੰਨਵਾਦੀ ਹਾਂ ਜੀ ਵੀ ਜਿੰਨੇ ਐਮਸੀ ਜਿਹੜੀਆਂ ਪਾਰਟੀਆਂ ਤੋਂ ਸਾਰੇ ਆ ਗਏ, ਤੁਹਾਨੂੰ ਵੀ ਹੁਣ ਸਾਰਾ ਸਾਹਮਣੇ ਆ ਗਿਆ ਵੀ ਕਿਹੜੇ ਐਮਸੀ ਕੰਮ ਕਰਾਉਣਾ ਚਾਹੁੰਦੇ ਆ ਤੇ ਕਿਹੜਾ ਕੰਮ ਰੋਕਣਾ ਚਾਹੁੰਦੇ ਆ, ਕਿਉਂਕਿ ਉਹਨਾਂ ਦਾ ਆਲਰੇਡੀ ਸਾਰਾ ਕੰਮ ਹੋ ਚੁੱਕਿਆ। ਕਿਸੇ ਦਾ ਦੋ ਲੱਖ ਦੀ ਪਰਚੀ ਵਿਕਾਈ ਜਾਂਦੇ ਆ, ਉਹ ਵੀ ਇੱਕ ਫਾਰਮੈਲਿਟੀ ਆ। ਜੇ ਇੰਨੇ ਹਮਦਰਦੀ ਹੁੰਦੇ ਅੱਜ ਜ਼ਰੂਰ ਆਉਂਦੇ ਉਹ।
ਇੱਕ ਬਰਾੜ ਸਾਹਿਬ ਡੰਪਰ।
ਉਹਨਾਂ ਦਾ ਸਾਨੂੰ ਜੋ ਵੀ ਆ ਉਹ ਸਾਡੇ ਸ਼ਹਿਰ ਦੇ ਮਤਿਆਂ ਦੇ ਰਿਕਾਰਡ ਪਾਉਂਦੇ ਵੀ ਇਹਨਾਂ ਦਾ ਬੁਰਾ ਹਾਲ ਹੋਈ ਆ, ਉਹਨਾਂ ਦੀ ਕੋਈ ਦਿੱਕਤ ਹੀ ਹੈ ਨਹੀਂ। ਨੋਟ ਕਰੋ, ਕੋਈ ਵਾਰਡਾਂ ਦੇ ਵਿੱਚ ਸੀਵਰੇਜ ਪੈ ਚੁੱਕਿਆ, ਉਹੀ ਮੈਂ ਐਮਸੀ ਜਿਹੜੇ ਖਰਾਬ ਕਰਦੇ ਆ।